ਤੇ ਅੱਜ ਉਸੇ ਸੇਵਾ ਦਾ ਮੁਜੱਸਮਾ ਅਸੀਂ ਪੰਜਾਬ 'ਚ ਹੀ ਵੇਖ ਰਹੇ ਹਾਂ। ਕਦੇ ਇਹ ਸੇਵਾ ਉੜੀਸਾ ਵਿੱਚ ਕਰਨੀ ਪਈ, ਜਦੋਂ ਭੁਚਾਲ ਆਏ ਉੱਥੇ ਜਾ ਕੇ ਸਿੱਖਾਂ ਨੇ ਕੀਤੀ, ਗੁਜਰਾਤ 'ਚ ਭੁਚਾਲ ਆਏ ਉੱਥੇ ਜਾ ਕੇ ਕੀਤੀ, ਯੂਕਰੇਨ ਦੇ ਵਿੱਚ ਜੰਗ ਚੱਲ ਰਹੀ ਉੱਥੇ ਜਾ ਕੇ ਕੀਤੀ, ਜਿੱਥੇ ਜਿੱਥੇ ਵੀ ਕੋਈ ਕੁਦਰਤੀ ਆਫਤਾਂ ਜੋ ਵੀ ਵਰਤਾਰੇ ਵਰਤੇ, ਕਰੋਨਾ ਕਾਲ ਵਿੱਚ ਸਿੱਖਾਂ ਨੇ ਸੇਵਾਵਾਂ ਕੀਤੀਆਂ। ਪਰ ਅੱਜ ਆਪਣੇ ਘਰ ਨੂੰ ਅੱਗ ਲੱਗੀ ਆ ਤੇ ਅੱਜ ਆਪਣੇ ਹੀ ਆਪਣਿਆਂ ਦੀ ਸੇਵਾ, ਆਪਣਿਆਂ ਦਾ ਦੁੱਖ ਵੰਡਾਉਣ ਵਾਸਤੇ ਦਿਨ ਰਾਤ ਸੇਵਾ ਕਰ ਰਹੇ ਆ। ਉਹਨਾਂ ਹੜ੍ਹ ਪੀੜਤਾਂ ਲਈ ਅਰਦਾਸ ਵੀ ਕਰਿਓ। ਮੈਨੂੰ ਸੁਰਜੀਤ ਪਾਤਰ ਸਾਹਿਬ ਦੇ ਬਚਨ ਯਾਦ, ਬੋਲ ਯਾਦ ਆ ਰਹੇ ਆ, ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਕੌੜੀਆਂ ਮਿਰਚਾਂ ਇਹਦੇ ਸਿਰ ਤੋਂ ਵਾਰੋ, ਕੌੜੀਆਂ ਮਿਰਚਾਂ ਵਾਰ ਕੇ ਫਿਰ ਅੱਗ ਵਿੱਚ ਸਾੜੋ। ਅੱਜ ਲੱਗੀ ਨਜ਼ਰ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ। ਪਤਾ ਨਹੀਂ ਕਿਹੜੇ ਕਿਸ ਬੰਦੇ ਨੇ, ਕਿਸ ਉਸ ਪਾਪੀ ਬਿਰਤੀ ਵਾਲੇ ਨੇ ਗਹਿਰੀ ਨਜ਼ਰ ਨਾਲ ਪੰਜਾਬ ਨੂੰ ਤੱਕਿਆ। ਅੱਜ ਅੱਖਾਂ ਦੇ ਸਾਹਮਣੇ ਆਪਣੇ ਬਣਾਏ ਹੋਏ ਘਰ ਲੋਕ ਰੁੜੇ ਜਾਂਦੇ ਵੇਖ ਰਹੇ ਆ, ਆਪਣੇ ਹੱਥੀਂ ਪੁੱਤਾਂ ਦੀ ਤਰ੍ਹਾਂ ਪਾਲੀਆਂ ਹੋਈਆਂ ਫਸਲਾਂ ਨੂੰ ਰੁੜਦਿਆਂ ਵੇਖ ਰਹੇ ਆ, ਮਾਲ ਡੰਗਰ ਜਿਹੜੇ ਚਾਵਾਂ ਨਾਲ ਪਿਆਰਾਂ ਨਾਲ ਇੱਕ ਵਪਾਰ ਲਈ ਪਾਲੇ, ਆਪਣੇ ਹੱਥੀਂ ਉਹਨਾਂ ਦੇ ਰੱਸੇ ਜਦੋਂ ਲਾਹ ਰਹੇ ਆ, ਉਹ ਸੀਨ ਨੂੰ ਦੇਖਣਾ ਤੇ ਬਿਆਨ ਕਰਨਾ ਬੜਾ ਔਖਾ ਹੈ। ਪਰ ਜੇ ਕੋਈ ਸੋਚਦਾ ਵੀ ਅਸੀਂ ਕਿਸਾਨ ਨੂੰ ਮਾਰ ਦਾਂਗੇ, ਪਰ ਇਹਦੇ ਚ ਇਕੱਲਾ ਕਿਸਾਨ ਨਹੀਂ ਮਰਨਾ। ਕਿਸੇ ਨੇ ਬੜਾ ਸੋਹਣਾ ਲਿਖਿਆ, ਇਹ ਨਾ ਸਮਝੀਂ ਕਿ ਇਕੱਲਾ ਜ਼ਿਮੀਂਦਾਰ ਮਰੂਗਾ, ਨਾਲ ਉਹਦੇ ਛੋਟਾ ਸ਼ਾਹੂਕਾਰ ਮਰੂਗਾ। ਕੱਖੋਂ ਜਦੋਂ ਹੌਲਾ ਹੋ ਗਿਆ ਕਿਸਾਨ ਸੇਠ ਜੀ, ਫਿਰ ਦੁਕਾਨ ਤੇ ਰੁਲੂਗਾ ਸਮਾਨ ਸੇਠ ਜੀ, ਹੌਲੀ ਹੌਲੀ ਸਾਰਾ ਹੀ ਬਾਜ਼ਾਰ ਮਰੂਗਾ। ਇਹ ਨਾ ਸਮਝੀਂ ਇਕੱਲਾ ਜ਼ਿਮੀਂਦਾਰ ਮਰੂਗਾ, ਇਕੱਲੇ ਜ਼ਿਮੀਂਦਾਰ ਨੇ ਨਹੀਂ, ਨਾਲ ਸਾਰਿਆਂ ਦੇ ਜਿੱਧਰ ਗਿਆ ਬਾਣੀਆ ਉਧਰ ਹੀ ਗਿਆ ਬਾਜ਼ਾਰ। ਬੜਿਆਂ ਦਾ ਨੁਕਸਾਨ ਹੋਣਾ, ਨੁਕਸਾਨ ਦੀ ਭਰਪਾਈ ਕੀ ਕਿੰਨਾ ਹੋਇਆ ਕਿੰਨਾ ਨਹੀਂ, ਉਹ ਤਾਂ ਚੱਲ ਰਿਹਾ ਹਲੇ, ਬਾਅਦ ਚ ਜਾ ਕੇ ਕਿਆਸ ਰਾਈਆਂ ਲੱਗਣੀਆਂ ਕਿੰਨਾ ਹੋ ਗਿਆ। ਬਸ ਅਸੀਂ ਤਾਂ ਅਰਦਾਸ ਕਰ ਸਕਦੇ ਹਾਂ ਕਿ ਸਭੇ ਜੀ ਸੰਭਾਲ ਆਪਣੀ ਮਿਹਰ ਕਰ, ਅੰਨ ਪਾਣੀ ਮੁੱਚ ਉਪਾਏ, ਦੁੱਖ ਦਾਲਦ ਭੰਨ ਧਰ, ਸੁਣੀ ਅਰਦਾਸ ਦਾਤਾਰ ਹੋਈ ਸਿਸ਼ਟ ਠਰ, ਲੇਵੋ ਕੰਠ ਲਗਾਏ ਆਪਦਾ ਸਭ ਹਰ, ਨਾਨਕ ਨਾਮ ਸੰਭਾਲ ਪ੍ਰਭ ਕਾ ਸਫਲ ਘਰ। ਅਰਦਾਸ ਅਸੀਂ ਕਰ ਸਕਦੇ ਹਾਂ, ਅਰਦਾਸ ਹੀ ਕਰਿਓ, ਕਰਦੇ ਰਹੋ ਤਨ ਮਨ ਧਨ ਨਾਲ ਆਪਣੇ ਉਹਨਾਂ ਭੈਣ ਭਰਾਵਾਂ ਦੀ ਜਿੰਨੀ ਕੋਈ ਅੱਜ ਸੇਵਾ ਕਰ ਸਕਦਾ ਰੱਜ ਕੇ ਸਾਥ ਦਿਓ। ਅੱਜ ਆਪਣੇ ਤੇ ਗੱਲ ਆ ਗਈ, ਦੁਨੀਆ 'ਚ ਇਹ ਮਿਸਾਲ ਬਣਨੀ ਆ। ਕੱਲ੍ਹ ਇੱਕ ਵੀਰ ਬੋਲ ਰਿਹਾ ਸੀ, ਕਹਿੰਦਾ ਸਾਡੇ ਪੜਦਾਦਿਆਂ ਨੂੰ 47 ਖਾ ਗਈ, ਪਿਓ ਤੇ ਦਾਦਿਆਂ ਨੂੰ 84 ਤੇ 88 ਖਾ ਗਈ, ਤੇ ਅਸੀਂ ਆਪਣੀ ਜ਼ਿੰਦਗੀ 'ਚ 2025 ਦਾ ਦ੍ਰਿਸ਼ ਵੇਖ ਰਹੇ ਆ। ਤੇ ਜਦੋਂ ਦਾ ਇਹ ਦੇਸ਼ ਆਜ਼ਾਦ ਹੋਇਆ, ਪੰਜਾਬ ਬਣਿਆ, ਉਦੋਂ ਦੀਆਂ ਵੱਡੀਆਂ ਕਰੋਪੀਆਂ ਮਾਰਾਂ ਸਹਿੰਦੇ ਆ ਰਹੇ ਆ ਤੇ ਵੇਖ ਰਹੇ ਆ, ਪਰ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਵੱਡਾ ਹੈ। ਪਰਮਾਤਮਾ ਰਹਿਮਤ ਕਰੇ, ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੈ ਕੋਈ। ਪਰਮਾਤਮਾ ਤੇ ਭਰੋਸਾ ਔਰ ਇਸ ਭਰੋਸੇ ਨਾਲ ਅਰਦਾਸ ਕਰਿਓ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਜਿਹੜਾ ਸਭ ਤੋਂ ਵੱਡਾ ਹੈ, ਜਿਹੜਾ ਸਭ ਦੀ ਰਾਖੀ ਕਰਨ ਵਾਲਾ ਹੈ, ਉਹ ਪਰਮਾਤਮਾ ਗੁਰੂ ਨਾਨਕ ਸਾਹਿਬ ਅੱਜ ਬੌੜੀ ਕਰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬੌੜੀ ਕਰੋ, ਆਪਣਿਆਂ ਨੂੰ ਬਚਾਓ, ਆਪਣਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਕਿਉਂਕਿ ਦਰਿਆ ਪਾਣੀ ਸਭ ਤੁਹਾਡੇ ਹੁਕਮ ਵਿੱਚ ਹੈ। ਤੁਸੀਂ ਚਾਹੋ ਉਹਨਾਂ ਦਾ ਰੁਖ ਮੋੜ ਸਕਦੇ ਹੋ, ਕਿਉਂਕਿ ਸਭ ਕੁਝ ਤੁਹਾਡੇ ਹੁਕਮ ਵਿੱਚ ਚੱਲ ਰਿਹਾ। ਸਤਿਗੁਰੂ ਰਹਿਮਤ ਕਰਨ, ਬਖਸ਼ਿਸ਼ ਕਰਨ। ਬਾਬਾ ਹਨੂਮਾਨ ਸਿੰਘ ਸਾਹਿਬ ਮਹਾਰਾਜ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸੰਸਾਰ 'ਚ ਸੁੱਖ ਵਰਤਾਉਣ, ਤਾਂ ਕਿ ਸਾਰੇ ਅਸੀਂ ਸੁੱਖ ਦਾ ਸਾਹ ਲੈ ਕੇ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਰਹਿੰਦੇ ਜਿਉ ਸਕੀਏ।